ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਵੱਲੋਂ ਮਨੁੱਖਤਾ ਦੀ ਭਲਾਈ ਲਈ ਹਰ ਵਾਰ ਬਹੁਤ ਅਹਿਮ ਕਦਮ ਚੁੱਕੇ ਜਾਂਦੇ ਨੇ। ਇਹਨਾਂ ਦਿਨਾਂ ਵਿੱਚ ਜਿਵੇਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਵੱਲੋਂ ਵਾਹਨਾਂ ਤੇ ਰਿਫਲੈਕਟਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਪੰਜਾਬ ਦੇ ਵਿੱਚ ਵੱਧਦੀ ਧੁੰਦ ਨੂੰ ਦੇਖਦਿਆਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੈਨੇਜਿੰਗ ਟਰੱਸਟੀ, ਪ੍ਰਸਿੱਧ ਸਮਾਜ ਸੇਵੀ ਡਾਕਟਰ ਐਸਪੀ ਸਿੰਘ ਓਬਰਾਏ ਜੀ ਦੀ ਪ੍ਰੇਰਣਾ ਸਦਕਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਪੰਜਾਬ ਪੁਲਿਸ ਦੇ ਸਹਿਯੋਗ ਦੇ ਨਾਲ ਵੱਖ-ਵੱਖ ਥਾਵਾਂ ਤੇ ਬਿਨਾਂ ਰਿਫਲੈਕਟਰ ਵਾਹਨਾਂ ਤੇ ਰਿਫਲੈਕਟਰ ਲਗਾਉਣ ਦੀ ਮੁਹਿੰਮ ਦੇ ਤਹਿਤ ਅੱਜ ਸੰਸਥਾ ਦੇ ਦੁਆਬਾ ਜ਼ੋਨ ਦੇ ਪ੍ਰਧਾਨ ਅਮਰਜੀਤ ਸਿੰਘ ਜੀ ਦੀ ਯੋਗ ਅਗਵਾਈ ਹੇਠ ਪਿੰਡ ਲੰਮਾ ਪਿੰਡ ਜਲੰਧਰ ਦੇ ਵਿੱਚ ਰਿਫਲੈਕਟਰ ਚਾਲਕਾਂ ਨੂੰ ਰੋਕਿਆ ਗਿਆ ਤੇ ਉਹਨਾਂ ਦੀਆਂ ਵਾਹਨਾਂ ਦੇ ਉੱਪਰ ਰਿਫਲੈਕਟਰ ਲਗਾਏ ਗਏ। ਇਸ ਦੌਰਾਨ ਇਸ ਦੌਰਾਨ ਅਮਰਜੀਤ ਸਿੰਘ ਜੀ ਨੇ ਗੱਲਬਾਤ ਦੇ ਦੌਰਾਨ ਦੱਸਿਆ ਕਿ ਜ਼ਿਲ੍ਹੇ ਭਰ ਦੇ ਵਿੱਚ ਇਸ ਭਾਰੀ ਧੁੰਦ ਦੇ ਦੌਰਾਨ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਰਿਫਲੈਕਟਰ ਲਗਾਏ ਜਾ ਰਹੇ ਨੇ ਔਰ ਇਸ ਦੇ ਨਾਲ ਵਾਹਨ ਚਾਲਕਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਧੁੰਦ ਦੇ ਵਿੱਚ ਹੌਲੀ ਰਫ਼ਤਾਰ ਤੇ ਆਪਣਾ ਵਾਹਨ ਚਲਾਓ ਤਾਂ ਕਿ ਸੜਕ ਤੇ ਕਿਸੇ ਵੀ ਤਰ੍ਹਾਂ ਦਾ ਸੜਕਾਂ ਤੇ ਕੋਈ ਹਾਦਸਾ ਨਾ ਵਾਪਰ ਸਕੇ, ਲੋਕਾਂ ਦੀ ਕੀਮਤੀ ਜਾਨ ਹੈ ਉਹ ਬਚਾਈ ਜਾ ਸਕੇ। ਇਸ ਮੌਕੇ ਤੇ ਜੇ ਕਹੀਏ ਇਸ ਮੌਕੇ ਤੇ ਸੰਸਥਾ ਦੇ ਦੁਆਬਾ ਜ਼ੋਨ ਦੇ ਪ੍ਰਧਾਨ ਅਮਰਜੀਤ ਸਿੰਘ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਡਾਕਟਰ ਸੁਰਜੀਤ ਲਾਲ ਸਹੋਤਾ, ਕੈਰੀਅਰ ਅਤੇ guidance counsellor Mandeep Kaur, A D C P traffic, ਸਮਾਜ ਸੇਵੀ ਸੰਸਥਾ ਨੇਕੀ ਦੀ ਦੁਕਾਨ ਕਰਤਾਰਪੁਰ ਦੇ master Amrik Singh, captain Gurmel Singh, S C Sharma, Surinder Singh Kahlon, Gagandeep Singh Chakrala, Rajinder Singh advocate, Manmohan Singh ਬਕਾਇਦਾ ਤੌਰ ਤੇ ਹਾਜ਼ਰ ਰਹੇ। ਔਰ ਦੱਸ ਦਈਏ ਦੋਸਤੋ ਕਿ ਮਤਲਬ ਜਦੋਂ ਵੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦਾ ਜ਼ਿਕਰ ਆਉਂਦਾ ਹੈ ਤੇ ਇਹਨਾਂ ਨੇ ਬਹੁਤ ਸਾਰੀਆਂ ਲੈਬੋਰਟਰੀਆਂ ਖੋਲ੍ਹੀਆਂ ਹੋਈਆਂ ਨੇ, ਕੰਪਿਊਟਰ ਸੈਂਟਰ ਖੋਲ੍ਹੇ ਹੋਏ ਨੇ, ਸਿਲਾਈ ਸੈਂਟਰ ਖੋਲ੍ਹੇ ਹੋਏ ਨੇ ਔਰ ਬਹੁਤ ਸਾਰੀਆਂ ਪੈਨਸ਼ਨਾਂ ਦੇ ਰੂਪ ਵਿੱਚ ਵੀ ਇਹ ਮਦਦ ਕਰਦੇ ਨੇ। ਸੋ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਕਿਸੇ ਜਾਣਕਾਰੀ ਦੀ ਮੁਹਤਾਜ ਨਹੀਂ ਹੈ। ਹੁਣ ਧੁੰਦ ਦੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਕਿ ਬਹੁਤ ਸਾਰੇ ਵਾਹਨ ਜਿਹੜੇ ਸੜਕਾਂ ਤੇ ਆਪਾਂ ਘੁੰਮਦੇ ਵੇਖਦੇ ਹਾਂ, ਇਹਨਾਂ ਵਾਹਨਾਂ ਦੇ ਉੱਪਰ ਰਿਫਲੈਕਟਰ ਹੀ ਨਹੀਂ ਲੱਗੇ ਹੋਏ ਔਰ ਜੋ ਸਭ ਤੋਂ ਵੱਧ ਹਾਦਸਿਆਂ ਦਾ ਕਾਰਨ ਬਣਦੇ ਨੇ। ਸੋ ਇਹ ਇੱਕ ਆਪਣੇ ਆਪ ਵਿੱਚ ਬੜਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਰਿਫਲੈਕਟਰ ਲੱਗਣ ਦੇ ਨਾਲ ਆਉਣ ਜਾਣ ਵਾਲੇ ਜਿਹੜੇ ਵਾਹਨ ਹੈ, ਇੱਕ ਦੂਜੇ ਨੂੰ ਪਤਾ ਲੱਗਦਾ ਰਹਿੰਦਾ ਕਿ ਅੱਗੇ ਵਾਹਨ ਹੈ ਜਾਂ ਮੇਰੇ ਪਿੱਛੇ ਕੀ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਵੱਲੋਂ ਇੱਕ ਬਹੁਤ ਵੱਡਾ ਇਹ ਕਦਮ ਚੁੱਕਿਆ ਗਿਆ ਹੈ, ਜਿਸ ਨੂੰ ਮੱਦੇਨਜ਼ਰ ਰੱਖਦਿਆਂ ਦੁਆਬਾ ਜ਼ੋਨ ਦੇ ਵਿੱਚ ਬਕਾਇਦਾ ਤੌਰ ਤੇ ਇਹ ਜਿਹੜੀਆਂ ਤਸਵੀਰਾਂ ਤੁਸੀਂ ਇਸ ਸਮੇਂ ਭੰਡ ਪੰਜਾਬ ਦੇ ਟੀਵੀ ਚੈਨਲ ਤੇ ਦੇਖ ਰਹੇ ਹੋ, ਇਹ ਤਸਵੀਰਾਂ ਉਸ ਵਕਤ ਦੀਆਂ ਨੇ ਜਦੋਂ ਕਿ ਪੂਰੀ ਟੀਮ ਜਿਹੜੀ ਹੈ ਬੜੀ ਸ਼ਿੱਦਤ ਦੇ ਨਾਲ ਉਸ ਜਗ੍ਹਾ ਰਿਫਲੈਕਟਰ ਲਗਾ ਰਹੀ ਸੀ। ਸੋ ਦੋਸਤੋ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਇੱਕ world ਲੈਵਲ ਦਾ ਨਾਮ ਹੈ, ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਹੋਰਾਂ ਵੱਲੋਂ ਚਲਾਈ ਜਾ ਰਹੀ ਹੈ ਔਰ ਅਕਾਲ ਪੁਰਖ ਦੀ ਬਖਸ਼ਿਸ਼ ਦੇ ਨਾਲ, ਦਇਆ ਦੇ ਨਾਲ ਇਹ ਸੰਸਥਾ ਦਿਨ ਦੁੱਗਣੀ ਰਾਤ ਚੌਗੁਣੀ ਦੀਆਂ ਲੀਹਾਂ ਵੱਲ ਵਧ ਰਹੀ ਹੈ। ਸੋ ਭੰਡ ਪੰਜਾਬ ਦੇ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਨਾਲ।
ਅੱਜ ਲੰਮਾ ਪਿੰਡ ਚੌਂਕ ਦੇ ਵਿੱਚ ਸਰਬੱਤ ਦਾ ਭਲਾ ਟਰੱਸਟ ਵੱਲੋਂ ਡਾਕਟਰ ਓਬਰਾਏ ਜੀ ਵੱਲੋਂ ਇਹ ਜਿਹੜਾ ਹਰ ਸਾਲ ਉਪਰਾਲਾ ਧੁੰਦ ਦੇ ਦਿਨਾਂ 'ਚ ਕੀਤਾ ਜਾਂਦਾ, ਫ੍ਰੀ ਆਫ ਕੋਸਟ ਜਿਹੜੇ ਆ ਰਿਫਲੈਕਟਰ ਲਗਾਏ ਜਾਂਦੇ ਆ। ਅੱਜ ਇਹਨਾਂ ਦੀ ਟਰੱਸਟ ਸਾਰੀ ਟੀਮ ਨੇ ਲੰਮਾ ਪਿੰਡ ਚੌਂਕ ਦੇ ਵਿੱਚ ਪੁੱਜ ਕੇ ਸਾਡੀ ਮਦਦ ਦੇ ਨਾਲ ਅਸੀਂ ਨਾਲ ਹੋ ਕੇ ਸਾਰੇ ਰਿਫਲੈਕਟਰ ਲਵਾਏ ਨੇ ਤਾਂ ਕਿ ਲੋਕਾਂ ਦਾ ਐਕਸੀਡੈਂਟ ਤੋਂ ਬਚਾਅ ਹੋ ਸਕੇ। ਰਿਫਲੈਕਟਰ ਲਾਉਣਾ ਪਿੱਛੇ ਬਹੁਤ ਜ਼ਰੂਰੀ ਆ ਧੁੰਦ ਦੇ ਦਿਨਾਂ ਦੇ ਵਿੱਚ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਨਾ ਵਾਪਰ ਸਕੇ। ਇਸ ਕਰਕੇ ਅੱਜ ਉਪਰਾਲਾ ਕੀਤਾ ਗਿਆ। ਇਹ ਟਰੱਸਟ ਦਾ ਬਹੁਤ ਵਧੀਆ ਹਰ ਸਾਲ ਉਪਰਾਲਾ ਕਰਦੇ ਨੇ, ਪੁਲਿਸ ਦੀ ਮਦਦ ਦੇ ਨਾਲ ਜਿਹੜੇ ਫ੍ਰੀ ਆਫ ਕੋਸਟ ਸਟਿੱਕਰ ਲਗਾਏ ਜਾਂਦੇ ਆ। ਅੱਜ ਵੀ ਲੰਮਾ ਪਿੰਡ ਚੌਂਕ ਦੇ ਵਿੱਚ ਲਗਾਏ ਜਾਂਦੇ ਨੇ। ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਹਦਾਇਤ ਕੀਤੀ ਗਈ ਸੀ ਕਿ ਇਹਨਾਂ ਦੀ ਮਦਦ ਕਰਕੇ ਨਾਲ ਹੋ ਕੇ ਆਪ ਤੁਸੀਂ ਇਹ ਲਗਵਾਓ। ਇਸ ਕਰਕੇ ਅਸੀਂ ਅੱਜ ਲੰਮਾ ਪਿੰਡ ਚੌਂਕ 'ਚ ਪਹੁੰਚ ਕੇ ਤੇ ਫ੍ਰੀ ਆਫ ਕੋਸਟ ਜਿਹੜੇ ਆ ਰਿਫਲੈਕਟਰ ਲਵਾਏ ਗਏ ਆ, ਜਿਸ ਨਾਲ ਲੋਕਾਂ ਦਾ ਕੋਈ ਨੁਕਸਾਨ ਨਾ ਹੋ ਸਕੇ।
ਸਰ, ਇਸ ਮੌਕੇ ਡਰਾਈਵਰਾਂ ਨੂੰ ਕੀ ਤੁਸੀਂ ਸੰਦੇਸ਼ ਦਿਓਗੇ?
ਧੰਨਵਾਦ। ਡਰਾਈਵਰਾਂ ਨੂੰ ਸੰਦੇਸ਼ ਇਹੋ ਦੇਈਦਾ ਵੀ ਜਿਨ੍ਹਾਂ ਦੇ ਨਹੀਂ ਵੀ ਲੱਗੇ, ਤੁਸੀਂ ਉਪਰਾਲਾ ਕਰਕੇ ਜਿਹੜੇ ਰਿਫਲੈਕਟਰ ਜ਼ਰੂਰ ਲਵਾਓ, ਤਾਂ ਕਿ ਜਿਹੜਾ ਕੋਈ ਵੀ ਧੁੰਦ ਦੇ ਦਿਨਾਂ ਦੇ ਵਿੱਚ ਗੱਡੀ ਰੋਡ ਤੇ ਖੜੀ ਕਰ ਦਿੰਦੇ ਹੋ, ਰਿਫਲੈਕਟਰ ਲੱਗਾ ਹੋਏਗਾ, ਰਿਫਲੈਕਟਰ ਚਮਕਦਾ, ਪਤਾ ਲੱਗਦਾ ਵੀ ਅੱਗੇ ਵਹੀਕਲ ਖੜਾ ਹੈ। ਇਸ ਕਰਕੇ ਜਿਹੜਾ ਕੋਈ ਐਕਸੀਡੈਂਟ ਹੋਣ ਤੋਂ ਬਚਾਅ ਹੋ ਜਾਂਦਾ।